ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਰਕੇਸ਼ ਬਾਗੜੀ ਜੀ।
ਰਕੇਸ਼ ਬਾਗੜੀ। ਰਕੇਸ਼ ਬਾਗੜੀ ਜੀ, ਤੁਹਾਡੇ ਹੁਣ ਜਗਰਾਉਂ ਦੇ ਵਿੱਚ ਇਸ ਟਾਈਮ ਇੰਡੀਅਨ ਟੀਵੀ ਨਿਊਜ਼ ਚੈਨਲ ਦਾ ਆਪਣਾ ਆਫਿਸ ਖੋਲ੍ਹਿਆ, ਇਹਦੇ ਬਾਰੇ ਤੁਹਾਨੂੰ ਕੀ ਕਹਿਣਾ ਚਾਹੋਗੇ ਜੀ?
ਸਾਨੂੰ ਬਹੁਤ ਖੁਸ਼ੀ ਹੈ ਜੀ ਤੇ ਜਿਹਨਾਂ ਦਾ ਆਫਿਸ ਖੋਲ੍ਹਿਆ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਦੱਸਿਆ, ਸੇਵਾ ਦਾ ਮੌਕਾ ਦਿੱਤਾ। ਤੇ ਅਸੀਂ ਇਹੀ ਸਾਨੂੰ ਇਹਨਾਂ ਦਾ ਬਹੁਤ ਫਾਇਦਾ ਹੋਊਗਾ। ਤਾਂ ਸਾਡੇ ਪਹਿਲਾਂ ਕਦੀ ਸਾਡੇ ਵਾਸਤੇ ਕੋਈ ਐਸਾ ਚੈਨਲ ਨਹੀਂ ਸੀ ਤੇ ਸਾਨੂੰ ਬੜੀਆਂ ਪ੍ਰੋਬਲਮ ਆ ਗਈਆਂ, ਉਹਦੇ ਬਾਰੇ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ, ਕਦੀ ਕਿਸੇ ਨੂੰ ਬੁਲਾ ਲੈਂਦੇ, ਕਦੀ ਕਿਸੇ ਨੂੰ ਬੁਲਾ ਲੈਂਦੇ। ਹੁਣ ਸਾਡੇ ਆਹ ਘਰ ਵਿੱਚ ਹੀ ਚੈਨਲ ਆ ਗਿਆ ਇੰਡੀਆ ਟੀਵੀ ਦਾ ਤੇ ਅਸੀਂ ਬਹੁਤ ਖੁਸ਼ ਹਾਂ। ਮੇਰੇ ਯੂਨੀਅਨ ਦੇ ਮੈਂਬਰ ਸਾਰੇ ਸੰਗਲੇ ਦੇ ਬੈਠੇ ਹਾਂ, ਬਾਕੀ ਮੇਰੇ ਯੂਨੀਅਨ ਦੇ ਸੀਨੀਅਰ ਮੈਂਬਰ ਬੈਠੇ ਆ ਤੇ ਉਹ ਬਹੁਤ ਵਧੀਆ ਗੱਲ ਦੱਸਿਆ ਇਹਨਾਂ ਕਰਕੇ ਅਸੀਂ ਬਹੁਤ ਧੰਨਵਾਦ ਹਾਂ।
ਠੀਕ ਹੈ ਜੀ, ਬਾਗੜੀ ਸਾਹਿਬ, ਇਹਨਾਂ ਨੇ ਦੱਸਿਆ ਕਿ ਸਾਨੂੰ ਇਹ ਇੰਡੀਆ ਟੀਵੀ ਚੈਨਲ ਦਾ ਇਸ ਆਫਿਸ ਹੋਣ ਦੇ ਨਾਲ ਸਾਨੂੰ ਸਾਰਿਆਂ ਨੂੰ ਫਾਇਦਾ, ਔਰ ਫਾਇਦਾ ਹੁੰਦਾ ਵੀ ਇਹ ਵਧੀਆ ਗੱਲ ਆ। ਇਹਨਾਂ ਨੇ ਬਹੁਤ ਸਤਿਕਾਰ ਕੀਤਾ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰੀ ਮਾਰਕੀਟ ਕਮੇਟੀ ਵੱਲੋਂ। ਆਓ ਇਹਨਾਂ ਗਰੀਬ ਕਿਸਾਨਾਂ ਨੂੰ ਗੱਲ ਕਰਦੇ ਹਾਂ। ਕੀ ਨਾਮ ਜੀ ਆਪਣਾ? ਹਾਂਜੀ, ਜਸਵੀਰ ਸਿੰਘ ਗਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਚੈਨਲ ਬਾਰੇ?
ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਸਾਡੇ ਕੋਲ ਹੱਥ ਦੇ ਵਿੱਚ ਹੈ ਨਹੀਂ ਤਾਂ ਅਸੀਂ ਕੋਈ ਆਪਦਾ ਪੱਖ ਰੱਖਣਾ ਜਾਂ ਕੋਈ ਹੋਰ ਆਪਣੇ ਮਸਲੇ ਹੁੰਦੇ ਨੇ। ਨਹੀਂ ਸਾਡੇ ਕੋਲ ਜਿਹੜਾ ਹੁੰਦਾ, ਵਧੀਆ ਗੱਲ ਆ, ਸਾਡਾ ਪਿੰਡ ਤੇ ਅਸੀਂ ਆਪਦਾ ਪੰਜਾਬ ਸਰਕਾਰ ਦਾ ਹੋਰ ਹੁੰਦੀਆਂ ਪਤਾ ਸ਼ੁਰੂ ਕਰ ਲਿਆ ਆਪਣੇ ਭੈਣ ਭਰਾਵਾਂ ਨਾਲ। ਵਧੀਆ ਗੱਲ ਆ। ਬਾਕੀ ਮੈਂ ਉਹਨਾਂ ਨੂੰ ਬਾਜੀਆਂ।
ਇਸ ਲਈ ਬਾਲਮ ਸਾਹਿਬ ਇਹਨਾਂ ਨੇ ਦੱਸਿਆ ਕਿ ਸਾਨੂੰ ਆਪਣੀ ਆਵਾਜ਼ ਸਰਕਾਰ ਤੱਕ ਜਾਂ ਆਮ ਆਵਾਮ ਜਨਤਾ ਤੱਕ ਪਹੁੰਚਾਉਣ ਦਾ ਮੌਕਾ ਮਿਲਦਾ ਹੈ ਚੈਨਲ ਜ਼ਰੀਏ। ਇਹਨਾਂ ਦਾ ਸਾਰਿਆਂ ਦਾ ਮਾਰਕੀਟ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਦਫ਼ਤਰ ਵਿੱਚ ਆ ਕੇ ਇੰਡੀਅਨ ਟੀਵੀ ਚੈਨਲ ਦੀ ਜੋ ਸ਼ੋਭਾ ਨੂੰ ਵਧਾਇਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹ ਤਾਂ ਪਈ ਯਾਰ ਗਲਾਸਾਂ ਦੇ
ਮਾਰ ਹੈ ਬਾਅਦ ਵਿੱਚ ਚੱਲ ਜਾ ਰਿਹਾ।
ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀਓ, ਧੰਨ ਧੰਨ ਬਾਬਾ ਪੂਰਨ ਦਾਸ ਜੀ ਮਹਾਰਾਜ ਜੀਓ, ਸਮੂਹ ਮਹਾਂਪੁਰਖਾਂ ਦੇ ਹਜ਼ੂਰ, ਆਪ ਜੀ ਦੇ ਹਜ਼ੂਰ ਸੱਚੇ ਪਾਤਸ਼ਾਹ ਜੀਓ। ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਚੌਧਰੀ ਹੈ ਮਹਾਰਾਜ ਜੀ, ਆਪ ਜੀ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਜੀਓ। ਮਹਾਰਾਜ ਜੀ, ਆਪ ਜੀ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਜੀਓ। ਸ਼ੇਖ
ਸਾਹਮਣੇ।
ਆਵੇ ਨਾ ਪਰੌਂਠਾ। ਲੰਬੜਦਾਰ ਸਾਹਿਬ। ਕੁਛ ਕਰ ਦੀ ਕੋਈ ਕੋਈ ਪਤਾ ਨਹੀਂ। ਵੀਡੀਓ ਚੱਲਦੀ ਹੈ। ਖਾਲਸਾ ਵਾਹਿਗੁਰੂ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ।
ਬਾਬਾ ਜੀ, ਕੀ ਹੈ ਤੁਹਾਡਾ ਜੀ?
ਵੈਦ ਜੋਗੀਆ ਸਾਹਨੇਵਾਲ ਤੋਂ।
ਵੈਦ ਜੋਗੀ ਸਾਹਨੇਵਾਲ ਤੋਂ। ਬਾਬਾ ਜੀ, ਤੁਸੀਂ ਅੱਜ ਜਗਰਾਉਂ ਦੇ ਵਿੱਚ ਜਿਹੜਾ ਇੰਡੀਅਨ ਟੀਵੀ ਨਿਊਜ਼ ਦਾ ਚੈਨਲ ਦਾ ਅੱਜ ਆਫਿਸ ਖੁੱਲਿਆ, ਉਹਦੇ ਵਿੱਚ ਤੁਸੀਂ ਉਦਘਾਟਨ ਤੇ ਆਏ ਹੋ। ਇਹਨਾਂ ਇੰਡੀਅਨ ਟੀਵੀ ਚੈਨਲ ਬਾਰੇ ਤੁਸੀਂ ਦੋ ਸ਼ਬਦ ਜੀ ਦੱਸੋ ਜੀ ਸਾਨੂੰ ਜੀ।
ਤੇ ਇਹੋ ਆਖਾਂਗੇ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜੋ ਕਿ ਹਰ ਘਰ ਤੱਕ ਸੱਚ ਦੀ ਆਵਾਜ਼ ਪਹੁੰਚਣੀ, ਸੱਚ ਪਹੁੰਚਣਾ, ਇਹ ਬਹੁਤ ਵਧੀਆ ਉਤੋਂ ਉਪਰਾਲਾ ਕੀਤਾ ਹੈ। ਤੇ ਇਹਦਾ ਭਲਾ ਹੋਵੇ, ਹੋਰ ਜਿਹੜੇ ਹੁਣ ਤੱਕ ਮੀਡੀਆ ਦੇ ਮੂਹਰੇ ਨਹੀਂ ਆਏ ਉਹ ਆ ਸਕਣ, ਭਲਾ ਹੋ ਸਕੇ। ਬਹੁਤ ਵਧੀਆ ਉਪਰਾਲਾ ਕੀਤਾ ਜੀ ਤੁਸੀਂ ਇਹ।
ਬਾਬਾ ਜੀ ਦੱਸਿਆ ਜੀ, ਇਹ ਬਹੁਤ ਵਧੀਆ ਉਪਰਾਲਾ ਜੋ ਕਿ ਜੋ ਲੋਕ ਹਜੇ ਤੱਕ ਮੀਡੀਆ ਸਾਹਮਣੇ ਨਹੀਂ ਆ ਪਾਉਂਦੇ, ਜਿਹਨਾਂ ਨੂੰ ਸਮਾਂ ਨਹੀਂ ਮਿਲਦਾ, ਟਾਈਮ ਨਹੀਂ ਮਿਲਦਾ ਕਿ ਮਿਲਦੇ ਨਹੀਂ। ਹੁਣ ਇੱਥੇ ਆਫਿਸ ਲਗਾਤਾਰ ਖੁੱਲੂਗਾ, ਹਮੇਸ਼ਾ ਆਫਿਸ ਇੱਥੇ ਸਥਿਤ ਹੈਗਾ ਵਾ। ਜੇ ਕਿਸੇ ਸਮੱਸਿਆ ਹੋਊਗੀ ਉਹ ਆਫਿਸ ਵਿੱਚ ਆ ਕੇ ਆਪਾਂ ਨੂੰ ਦੱਸ ਸਕਦਾ, ਗੱਲਬਾਤ ਕਰ ਸਕਦਾ। ਵੈਸੇ ਫੀਲਡ ਵਿੱਚ ਵੀ ਜਾਵਾਂਗੇ, ਲੇਕਿਨ ਫਿਰ ਵੀ ਆਫਿਸ ਵਿੱਚ ਵੀ ਕਈ ਵਾਰ ਬੰਦਾ ਆ ਕੇ ਆਪਣੀ ਸਮੱਸਿਆ ਨੂੰ ਰੱਖ ਸਕਦਾ ਜੀ, ਹੈ ਨਾ ਬਾਬਾ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ। ਤੇ ਜਿਵੇਂ ਜਿਵੇਂ ਆ ਕੇ ਵਿਚਾਰ ਜਿਵੇਂ ਆਪ ਜੀ ਨੂੰ ਅੱਗੇ ਮਿਲੇ ਵਾਲਾ ਕੋਈ ਦੁੱਖ ਤਕਲੀਫ ਆ ਹੋਰ ਸਾਂਝੀ ਹੁੰਦੀ ਹੈ। ਇਹ ਬਹੁਤ ਭਲੇ ਦਾ ਕੰਮ ਕੀਤਾ ਤੁਸੀਂ ਇਹ ਜਗਰਾਉਂ ਦੇ ਵਿੱਚ ਜਿਹੜਾ ਦਫ਼ਤਰ ਖੋਲ੍ਹਿਆ। ਨਾਲ ਸਾਡੇ ਸੰਤ ਗੁਲਜ਼ਾਰ ਸਿੰਘ ਜੀ ਆਏ ਨੇ ਵੀ ਨਾਲ ਆਪ ਜੀ ਦੱਸਣਗੇ। ਬਾਬਾ ਜੀ, ਕਰੋ ਕਿਰਪਾ ਨਾਲ ਬੋਲੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸੋਹਣੇ ਉਪਰਾਲੇ ਨੇ ਜੋ ਕਿ ਇੰਡੀਅਨ ਨਿਊਜ਼ ਦੇ ਨਾਲ ਸਭ ਸੰਗਤਾਂ ਜੁੜ ਸਕਦੀਆਂ ਨੇ, ਜਿਤਨੇ ਦੂਰ ਦੂਰ ਤੋਂ ਲੈ ਕਰਕੇ ਜਿੰਨੇ ਵੀ ਨਿਊਜ਼ ਨਵੇਂ ਨਵੇਂ ਸੋ ਵੀ ਐਡਾਂ ਨੇ ਨਵੇਂ ਨਵੇਂ ਦਿੱਤੀਆਂ ਜਾਂਦੀਆਂ ਨੇ, ਹਰ ਦੇ ਘਰ ਘਰ ਤੱਕ ਆਵਾਜ਼ ਪਹੁੰਚਾਈ ਜਾਵੇ। ਬਹੁਤ ਸੋਹਣੇ ਉਪਰਾਲੇ ਕੀਤੇ ਜਾ ਰਹੇ ਨੇ ਜੋ ਕਿ ਅੱਜ ਨਵੇਂ ਦਫ਼ਤਰ ਸੋ ਜਗਰਾਉਂ ਵਿੱਚ ਖੁੱਲੇ ਨੇ। ਸੋ ਆਪ ਜੀ ਤੱਕ ਸਾਰੀਆਂ ਆਵਾਜ਼ਾਂ ਪਹੁੰਚਣਗੀਆਂ ਤੇ ਨਾਲ ਮਹਾਂਪੁਰਖ ਖੜੇ ਨੇ ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਹਰਭਜਨ ਸਿੰਘ ਜੀ ਸਾਹਨੇਵਾਲ ਵੈਦ ਜੋਗੀਆ ਜੀ, ਜੋ ਕਿ ਇਹਨਾਂ ਦੇ ਬਹੁਤ ਉਪਰਾਲੇ ਨੇ ਮਹਾਂਪੁਰਖਾਂ ਦੇ ਵੀ, ਜੋ ਕਿ ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦਫ਼ਤਰ ਨੂੰ ਮਹਾਰਾਜ ਜੀ ਰਹਿਮਤ ਕਰਕੇ ਆਪਣਾ ਤਰਸ ਕਰਕੇ ਵਡਿਆਈ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਬਾਬਾ ਜੀ, ਬਾਬਾ ਜੀ ਭਗਤ ਸਿੰਘ ਜੀ, ਇਹਨਾਂ ਨੇ ਇੰਡੀਆ ਟੀਵੀ ਚੈਨਲ ਦਾ ਜੋ ਦਫ਼ਤਰ ਬਣਾਇਆ, ਇਹਦੇ ਵਾਸਤੇ ਅਰਦਾਸ ਕੀਤੀ। ਇਹਨਾਂ ਸਾਰੇ ਆਈਆਂ ਸੰਗਤਾਂ ਦਾ ਔਰ ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹੁਕਮ ਦੀ ਤੇਰਾ ਵੀਰੇ, ਅਸੀਂ ਕਿਵੇਂ ਨਾ ਆਈਏ ਭਰਾ ਦਾ।
ਪਰ ਹੁਕਮ ਕਿਵੇਂ ਕਰ ਸਕਦੇ ਹਾਂ?
ਹਾਂਜੀ। ਸਤਿ ਸ੍ਰੀ ਅਕਾਲ।